ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਜੀ ਕਿਵੇਂ ਹੋ? I hope ਤੁਸੀਂ ਸਾਰੇ ਵਧੀਆ ਹੋਵੋਗੇ, ਖੁਸ਼ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੈ ਕੇ ਆ ਗਿਆ ਜੀ ਨਿਊ ਬਲੌਗ। ਬਸ ਕੱਲ੍ਹ ਤਾਂ ਨਾ ਥੋੜ੍ਹਾ ਜਿਹਾ ਜ਼ਿਆਦਾ ਹੀ ਤਬੀਅਤ ਜੀ ਉਹ ਹੋਈ ਹੋਈ ਆ, ਕੋਲਡ ਵਗੈਰਾ ਹੀ ਹਨਾ, ਇੰਨੀ ਬੱਸ ਕਰਾਈ ਹੋਈ ਹੋਈ ਆ। ਤੇ ਜੈਕਲਿਨ ਵੀ ਮੇਰੇ ਮਗਰ ਮਗਰ ਹੀ ਆ ਜਾਂਦੀ ਹੁੰਦੀ ਆ। ਜੈਕਲਿਨ ਤੇ ਇਹ ਵੀ ਮੇਰੇ ਮਗਰ ਮਗਰ ਹੀ ਆ ਜਾਂਦੀ ਹੁੰਦੀ ਆ। ਤੇ ਕੋਲਡ ਵਗੈਰਾ ਹੋਇਆ ਹੋਇਆ ਕਾਫੀ। ਤੇ ਮੌਸਮ ਪਤਾ ਨਹੀਂ, ਜਿਹੜੀ ਮਰਜ਼ੀ ਚੀਜ਼ਾਂ ਦਾ ਪਰਹੇਜ਼ ਰੱਖ ਲਓ, ਜਦੋਂ ਠੰਡ ਲੱਗਣੀ ਹੈ ਤਾਂ ਲੱਗ ਹੀ ਜਾਂਦੀ ਹੈ ਹਨਾ। ਤੇ ਧੁੱਪੇ ਬੈਠੀ ਸੀਗੀ ਮੈਂ, ਹੁਣ ਮੈਂ ਥੱਲੇ ਜਾਣ ਲੱਗੀ ਆ। ਮਾਹੀ ਥੱਲੇ ਕਾਰਟੂਨ ਵਗੈਰਾ ਦੇਖ ਰਹੀ ਹੈ, ਸਕੂਲ ਤੋਂ ਆ ਗਈ ਸੀਗੀ, ਹੋਮਵਰਕ ਵਗੈਰਾ ਕੀਤਾ ਉਹਨੇ ਫਿਨਿਸ਼। ਕਹਿੰਦੀ ਮੰਮਾ ਮੈਂ ਕਾਰਟੂਨ ਨਹੀਂ ਦੇਖਣਾਗਾ। ਮੈਂ ਕਿਹਾ ਚੱਲ ਤੂੰ ਦੇਖ ਲਾ। ਮੈਂ ਕੋਠੇ ਤੇ ਪੈ ਗਈ ਸੀਗੀ, ਛੱਤ ਤੇ ਹੀ ਆਰਾਮ ਕਰ ਰਹੀ ਸੀਗੀ ਦਵਾਈ ਦਵੂਈ ਲੈ ਕੇ। ਤੇ ਹੁਣ ਮੈਂ ਕਿਹਾ ਚੱਲ ਮੈਂ ਵੀ ਥੱਲੇ ਚੱਲਦੀ ਹਾਂ ਹੁਣ, ਕਿਉਂਕਿ ਧੁੱਪ ਥੋੜ੍ਹੀ ਜਿਹੀ ਹਨਾ ਢਲ ਜੇ ਗਈ ਆ। ਤੇ ਮੈਂ ਧੋਣੇ ਸੀ ਅੱਜ ਕੱਪੜੇ ਕੁੱਪੜੇ, ਪਰ ਧੋਤੇ ਨਹੀਂ ਗਏ ਗੇ। ਤੇ ਪਾਪਾ ਕਹਿੰਦੇ ਵੀ ਰਹਿਣ ਦੇ ਹਲੇ, ਵੀ ਜਿੰਨਾ ਟਾਈਮ ਕੋਲਡ 'ਚ ਹਨਾ, ਕੱਲ੍ਹ ਦੋ ਕੁ ਦਿਨ ਦੇਖ ਲੈਂਦੇ ਆ, ਵੀ ਠੀਕ ਹੋ ਗਿਆ ਤਾਂ ਲੱਗ ਜਿਓ। ਤੁਹਾਨੂੰ ਪਤਾ ਗਾ ਫਿਰ ਕੱਪੜੇ ਵੀ ਕਾਫੀ ਹੋ ਜਾਂਦੇ ਆ। ਤੇ ਅੱਜ ਮੈਂ ਸਾਰੀਆਂ ਰਜਾਈਆਂ ਰਜੂਈਆਂ ਦੇ ਨਾ ਉਹ ਕਿਨਾਰੇ ਨਹੀਂ ਹੁੰਦੇ ਕਿਨਾਰੇ, ਜਿਵੇਂ ਰਜਾਈਆਂ ਇਕੱਠੀਆਂ ਜਿਹੀਆਂ ਹੁੰਦੀਆਂ, ਕਿਨਾਰਿਆਂ ਤੇ ਉਹ ਮਤਲਬ ਕਿ ਸੂਈ ਨਾਲ ਉਹ ਕੀਤਾ ਗਾ, ਜੋੜ ਜੇ ਪਾਤੇ ਆ, ਤਾਂ ਕਿ ਹਨਾ ਵੀ ਰਜਾਈਆਂ ਇਕੱਠੀਆਂ ਨਾ ਹੋਣ। ਗਲਾਫ 'ਚ, ਕਵਰ 'ਚ, ਕਵਰਾਂ 'ਚ ਇਕੱਠੇ ਹੋਣ ਲੱਗ ਜਾਂਦੇ ਆ ਨਾ ਫਿਰ ਰਜਾਈਆਂ ਜੀਆਂ। ਤੇ ਮਾਹੀ ਕਾਰਟੂਨ ਦੇਖ ਰਹੀ ਆ ਤੇ ਤੇ ਬੈਠੀ ਆ। ਤੇ ਅੱਜ ਤਾਂ ਹਨਾ ਸਬਜ਼ੀ ਸਬਜ਼ੀ ਵਗੈਰਾ ਬਣਾਉਣੀ ਸੀ, ਅੱਜ ਮੇਰੇ ਨਾਲ ਕੁਛ ਹੋਰ ਹੀ ਹੋ ਗਿਆ। ਬਣਾਉਣੀ ਸੀ ਸਬਜ਼ੀ, ਮੈਂ ਤਾਂ ਸਬਜ਼ੀ ਸੁਬਜ਼ੀ ਕੱਟ ਕੇ ਰੱਖੀ ਸੀ, ਗੋਭੀ ਆਹ ਮੂਲੀਆਂ ਤੇ ਗੋਭੀ ਗੋਭੀ, ਤੇ ਮੈਂ ਬਣਾਤੀ ਆ ਦਾਲ। ਤੇ ਮੈਂ ਕਿਹਾ ਚੱਲ ਕੱਲ੍ਹ ਨੂੰ ਬਣਾ ਲਾਂਗੇ, ਤੇ ਥੋੜ੍ਹਾ ਜਿਹਾ ਆਪ ਨੂੰ ਵੀ ਟੇਸਟ ਵਗੈਰਾ ਨਹੀਂ ਆਉਂਦਾ ਨਾ। ਤੇ ਮਾਹੀ ਹੋ ਗਈ ਗੁੱਸੇ, ਉਹ ਕਹਿੰਦੀ ਮੰਮਾ ਮੈਂ ਕੈਂਡੀ ਲੈਣੀ ਆ, ਤੇ ਆਪਾਂ ਨੂੰ ਕੈਂਡੀ ਦੇ ਦਿੰਦੇ ਆ ਹੁਣ। ਇੱਕ ਪਈ ਹੋਊਗੀ ਮੇਰੇ ਹਿਸਾਬ ਨਾਲ, ਹਾਂ ਇੱਕ ਪਈ ਆ। ਤੇ ਅੱਜ ਵੀ ਹੈ ਨਾ ਇਹਨਾਂ ਸਕੂਲੇ ਕਿਸੇ ਦਾ ਬਰਥਡੇ ਵਗੈਰਾ ਹੋਊਗਾ, ਚਾਕਲੇਟ ਵਗੈਰਾ ਤੇ ਉਹ ਲੈ ਕੇ ਆਏ ਸੀ, ਬਿਸਕੁਟ ਵਗੈਰਾ ਹਨਾ, ਕਿਸੇ ਦਾ ਬਰਥਡੇ ਵਗੈਰਾ ਹੋਊਗਾ ਸ਼ਾਇਦ, ਤਾਂ ਕਰਕੇ। ਤੇ ਕਾਰਟਨ ਅੱਜ ਮੈਂ ਦੋਨੋਂ ਰਜਾਈਆਂ ਦੇ ਹਨਾ ਇਹਨਾਂ ਨੂੰ ਵੀ ਮਤਲਬ ਕਿ ਸੈੱਟ ਕਰਨ ਨੂੰ ਹਨਾ ਕਿੰਨਾ ਟਾਈਮ ਲੱਗ ਜਾਂਦਾ। ਆਪਾਂ ਕਹਿੰਦੇ ਦੋ ਕੁ ਮਿੰਟ ਦਾ ਕੰਮ ਹੁੰਦਾ ਗਾ, ਪਰ ਹੁੰਦਾ ਨੀਗਾ। ਤੇ ਕੋਲਡ ਕੋਲਡ ਕਰਕੇ ਨਾ ਥੋੜ੍ਹਾ ਜਿਹਾ ਬੋਲਣ 'ਚ ਤੁਹਾਨੂੰ ਮੇਰੀ ਆਵਾਜ਼ ਤੋਂ ਵੀ, ਸੌਰੀ, ਆਵਾਜ਼ ਤੋਂ ਵੀ ਲੱਗ ਹੀ ਰਿਹਾ ਹੋਊਗਾ ਹਨਾ ਵੀ ਕੋਲਡ ਵਗੈਰਾ ਹਨਾ ਕਿੰਨਾ, ਤੇ ਗਲੇ 'ਚ ਪ੍ਰੋਬਲਮ ਜਿਹੀ ਆ ਰਹੀ ਆ, ਸਮਝ ਨਹੀਂ ਆ ਰਿਹਾ ਗਾ ਹਨਾ। ਵਾਇਰਸ ਜਿਹਾ ਕਾਫੀ ਹੋਇਆ ਪਿਆ ਗਾ ਸਾਰੀ ਜਗ੍ਹਾਵਾਂ 'ਤੇ। ਤੇ ਮੈਂ ਕਰਦੀ ਕੁਛ ਹੋਰ ਹੁੰਦੀ ਹਾਂ, ਕਰਕੇ ਕੁਛ ਹੋਰ ਦਿੰਦੀ ਹੁੰਦੀ ਹਾਂ। ਅੱਜ ਇੱਦਾਂ ਹੀ ਹੋਇਆ ਗਾ, ਸਬਜ਼ੀ ਬਣਾਉਣੀ ਸੀ, ਦਾਲ ਬਣਾਤੀ ਆ। ਵੈਸੇ ਵੀ ਇਹਦੇ ਪਾਪਾ ਕਹਿ ਹੀ ਰਹੇ ਸੀ, ਕਹਿੰਦੇ ਮੈਂ ਦਾਲ ਖਾਣੀ ਆ, ਵੀ ਦਾਲ ਬਣਾ ਲਈ।
ਤੇ ਬਸ ਇੱਦਾਂ ਹੀ ਨਿਕਲ ਜਾਂਦਾ ਦਿਨ ਜੇ। ਹੁਣ ਛੋਟੇ ਹੋ ਗਏ ਆ, ਪਤਾ ਹੀ ਨਹੀਂ ਲੱਗਦਾ ਗਾ। ਇਹਦੇ ਪਾਪਾ ਹੁਣੀ ਗਏ ਹੋਏ ਆ। ਹਲੇ ਚਾਹ ਚੂਹ ਪੀਣ ਨੂੰ ਕੁਛ ਵੀ ਦਿਲ ਨਹੀਂ ਕਰਦਾ ਗਾ ਤੇ ਨਾ ਹੀ ਕੁਛ ਹੋਰ ਕਰਨ ਨੂੰ ਦਿਲ ਕਰਦਾ। ਪਤਾ ਨਹੀਂ ਇੱਦਾਂ ਗਾ ਜਿਵੇਂ ਸਰੀਰ ਨਾ ਡਿੱਗੂ ਡਿੱਗੂ ਜਿਹਾ ਕਰੀ ਜਾਂਦਾ ਰਹਿੰਦਾ ਗਾ ਇਹਨਾਂ ਕਰਕੇ, ਬਸ ਡਿੱਗੂ ਡਿੱਗੂ ਜਿਹਾ ਕਰੀ ਜਾਂਦਾ। ਸਵੇਰੇ ਸਵੇਰੇ ਇੱਦਾਂ ਹੁੰਦਾ ਗਾ ਵੀ ਹਾਂ ਮਾਹੀ ਉਹਨਾਂ ਨੂੰ ਜਾਂ ਇਹਦੇ ਪਾਪਾ ਉਹਨਾਂ ਨੂੰ ਕੰਮ ਧੰਦਿਆਂ 'ਤੇ ਕਹਿੰਦੇ ਨਹੀਂ ਹੁੰਦੇ ਭੇਜ ਦਈਏ, ਬਾਕੀ ਕੰਮ ਹੌਲੀ ਹੌਲੀ ਹੋਈ ਜਾਂਦੇ ਰਹਿੰਦੇ ਆ। ਹੁਣ ਮੇਰੇ ਕੱਪੜੇ ਵੀ ਕਾਫੀ ਹੋਏ ਪਏ ਆ, ਘਰ ਆ ਗਿਆ ਸੀ, ਸੌਰੀ। ਤੇ ਹੈ ਨਾ ਕੱਪੜੇ ਕਾਫੀ ਹੋਏ ਪਏ ਆ ਹੈ ਨਾ, ਤੇ ਸਰਦੀਆਂ ਕਰਕੇ ਤੁਹਾਨੂੰ ਪਤਾ ਕੱਪੜੇ ਹੁਣ ਦੋ ਕੁ ਦਿਨਾਂ ਤੱਕ ਹੀ ਹੈ ਨਾ ਕਿੰਨੇ ਹੋ ਜਾਂਦੇ ਆ। ਜੇ ਆਪਾਂ ਹੁਣ ਰੋਜ਼ ਵੀ ਮਸ਼ੀਨ ਲਾਈਏ ਤਾਂ ਵੀ ਠੀਕ ਰਹਿੰਦਾ ਗਾ, ਪਰ ਹੈ ਨਾ ਮੇਰੇ ਜਦੋਂ ਬੰਦਾ ਆਪ ਹੀ ਨਹੀਂ ਠੀਕ ਰਹਿੰਦਾ ਤਾਂ ਫਿਰ ਹੈ ਨਾ ਕੰਮ ਵੀ ਕੀ ਕਰੇ। ਚਲੋ ਇੱਦਾਂ ਹੀ ਨਿਕਲ ਜਾਂਦਾ ਦਿਨ ਜਿਹਾ। ਤੇ ਅੱਜ ਰਜਾਈਆਂ ਨੂੰ ਹੈ ਨਾ ਮੈਂ ਅੱਜ ਇਹਨਾਂ 'ਤੇ ਸਾਰਾ ਦਿਨ ਮਤਲਬ ਕਿ ਇੱਕ ਦੋ ਘੰਟੇ ਇਹਨਾਂ 'ਤੇ ਲਾਏ ਗਏ ਬਸ ਰਜਾਈਆਂ 'ਤੇ ਵੀ ਇਹਨਾਂ ਦੋਨਾਂ ਸਾਈਡਾਂ 'ਤੇ, ਕਿਉਂਕਿ ਇਕੱਠੀਆਂ ਜਿਹੀਆਂ ਹੋ ਜਾਂਦੀਆਂ ਨੇ ਜਦੋਂ ਲੈਂਦੇ। ਹੁਣ ਆਪਾਂ ਸਾਰੇ ਕਿਨਾਰਿਆਂ 'ਤੇ ਸੈੱਟ ਕਰਤੇ ਆ ਮਤਲਬ ਕਿ ਸੂਈ ਨਾਲ, ਹੁਣ ਨਹੀਂ ਇਹ ਇਕੱਠੀਆਂ ਹੋਣਗੀਆਂ ਹੈ ਨਾ। ਤੁਸੀਂ ਵੀ ਮੈਨੂੰ ਜ਼ਰੂਰ ਕਮੈਂਟ 'ਚ ਦੱਸਿਓ ਵੀ ਤੁਸੀਂ ਜ਼ਰੂਰ ਕਰਦੇ ਹੋ ਇੱਦਾਂ ਹੈ ਨਾ ਰਜਾਈਆਂ ਨੂੰ, ਯਾਨੀ ਕਿ ਇਹ ਇਕੱਠੀਆਂ ਹੋਣ ਲੱਗ ਜਾਂਦੀਆਂ ਨਾ ਵਿੱਚ ਕਵਰਾਂ 'ਚ, ਤੇ ਵੀ ਤੁਸੀਂ ਕਿਨਾਰਿਆਂ 'ਤੇ ਇਹਨਾਂ 'ਤੇ ਇੱਕ ਵਾਰ ਹੈ ਨਾ ਮਤਲਬ ਕਿ ਉਹਨੂੰ ਸਿਉਣ ਸਿਉਣ ਜੀ ਜਿਵੇਂ ਕਹਿ ਦਿੰਦੇ ਆਪਾਂ ਜੋੜ ਪਾ ਦਿੰਦੇ ਹੁੰਦੇ ਆ। ਜ਼ਰੂਰ ਦੱਸਿਓ ਮੈਨੂੰ ਕਮੈਂਟ 'ਚ। ਮੈਂ ਤਾਂ ਕਰ ਦਿੰਦੀ ਹੁੰਦੀ ਹਾਂ ਜੀ, ਹਰ ਸਾਲ ਹੀ ਕਰਦੀ ਹਾਂ ਇੱਦਾਂ। ਜਦ ਵੀ ਆਪਾਂ ਕਵਰ ਧੋ ਕੇ ਦੁਬਾਰਾ ਚਾੜਦੇ ਹਾਂ ਜਿੰਨੀ ਵਾਰ ਵੀ ਉਨੀ ਵਾਰ ਹੀ ਮੈਨੂੰ ਜੋੜ ਪਾਉਣਾ ਹੀ ਪੈਂਦਾ ਗਾ। ਤੇ ਜੈਕਲਿਨ ਫੇਰ ਮੇਰੇ ਮਗਰ ਮਗਰ ਪਿੱਛੇ ਆ ਗਈ ਆ ਥੱਲੇ। ਹੁਣ ਮੈਂ ਉੱਤੇ ਜਾਊਂਗੀ ਤਾਂ ਇਹ ਵੀ ਉੱਤੇ ਆਊਗੀ, ਮੈਂ ਥੱਲੇ ਜਾਊਂਗੀ। ਇਹਨੂੰ ਵੀ ਦੋ ਕੁ ਦਿਨ ਹੁਣ ਦਵਾਈ ਜਿਹੀ ਦਿੱਤੀ ਸੀ, ਇਹਨੂੰ ਵੀ ਠੰਡ ਜਿਹੀ ਲੱਗ ਗਈ ਸੀਗੀ, ਦਵਾਈ ਦਵੂਈ ਇਹਨੂੰ ਵੀ ਦਿੱਤੀ ਆ। ਹੁਣ ਹੈ ਨਾ ਕੱਲ੍ਹ ਦੀ ਰੋਟੀ ਖਾਣ ਲੱਗੀ, ਇੱਕ ਦਿਨ ਤਾਂ ਇਹਨੇ ਰੋਟੀ ਖਾਧੀ ਨਹੀਂ, ਫਿਰ ਇਹਨੂੰ ਚੈੱਕਅਪ ਕਰ ਵਗੈਰਾ ਕਰਾ ਕੇ ਇਹਨੂੰ ਦਵਾਈ ਦਵੂਈ ਲਿਆ ਕੇ ਦਿੱਤੀ। ਇਹਨੂੰ ਵੀ ਠੰਡ ਠੁੰਡ ਜਿਹੀ ਲੱਗ ਗਈ ਸੀਗੀ, ਬਸ ਇੱਦਾਂ ਹੀ ਬੈਠੀ ਰਹਿੰਦੀ ਸੀਗੀ। ਹੁਣ ਵਧੀਆ ਐਕਟਿਵ ਜਿਹੀ ਹੋਈ ਹੋਈ ਆ। ਸਾਰੇ ਪਾਸੇ ਇਹੀ ਹਾਲ ਆ, ਪਤਾ ਨਹੀਂ ਕਿਉਂ ਨਾ ਮੈਨੂੰ ਤਾਂ ਐਂ ਲੱਗਦਾ ਆਪਣੇ ਘਰ ਹੀ ਆਪਣੇ ਘਰੇ ਚ, ਪਰ ਜਦ ਆਪਾਂ ਕਿਸੇ ਬਾਰੇ ਹੋਰ ਸੋਚਦੇ ਹਾਂ ਨਾ, ਅਗਲਾ ਕਹਿ ਦਿੰਦਾ ਨਹੀਂ ਆਪਣੇ ਘਰ ਨਹੀਂ ਗਏ, ਸਾਰੇ ਜਗ੍ਹਾਵਾਂ 'ਤੇ ਇੱਦਾਂ ਹੀ ਗਾ। ਜਦੋਂ ਹੁਣ ਡਾਕਟਰਾਂ ਦੇ ਜਾਂਦੇ ਉਹਨਾਂ 'ਤੇ ਇੰਨੀ ਇੰਨੀ ਭੀੜ ਲੱਗੀ ਹੁੰਦੀ ਆ ਹੈ ਨਾ, ਖਰਾਸ਼ ਜਿਹੀ ਵੀ ਕਾਫੀ ਹੋਣ ਲੱਗ ਜਾਂਦੀ ਆ, ਤਾਂਹੀਓ ਜ਼ਿਆਦਾ ਬੋਲ ਨਹੀਂ ਪਾਉਂਦੀ ਗੀ। ਅਤੇ ਬਲੋਗ ਵਗੈਰਾ ਬਣਾਉਣ ਨੂੰ ਵੀ ਨਹੀਂ ਦਿਲ ਕਰਦਾ ਗਾ ਅੱਜ ਕੱਲ੍ਹ ਤਾਂ ਇੱਦਾਂ ਹੁੰਦਾ ਗਾ ਕੀ ਬਲੋਗ ਬਣਾਈ, ਇੱਕ ਤਾਂ ਦਿਨ ਛੋਟੇ ਹੋ ਗਏ ਆ। ਅਤੇ ਕੱਲ੍ਹ ਨੂੰ ਮੈਂ ਦੇਖਦੀ ਹਾਂ ਰੈਸਿਪੀ ਲੈ ਕੇ ਆਉਂਗੀ ਹੈ ਨਾ ਸਬਜ਼ੀ ਦੀ ਇਹਦੀ, ਅਤੇ ਫਿਰ ਦੇਖਦੇ ਹਾਂ ਹੈ ਨਾ ਉਹ ਲੈ ਕੇ ਆਉਂਗੀ ਬਣਾਉਣੀ। ਰੈਸਿਪੀ ਤਾਂ ਅੱਜ ਹੀ ਲੈ ਕੇ ਆਉਣੀ ਸੀਗੀ, ਪਰ ਮੈਂ ਦਾਲ ਹੀ ਬਣਾਤੀ ਆ।
ਜਦੋਂ ਹਨਾ ਵੀ ਐਂਡੇ ਟਾਈਮ ਤੇ ਤੇ ਪਾਪਾ ਦਾ ਵੀ ਦਿਲ ਕਰਦਾ ਸੀ, ਮੈਂ ਕਿਹਾ ਚੱਲ ਦਾਲ ਹੀ ਬਣਾ ਲੈਂਦੇ ਆ ਫਿਰ, ਹਨਾ, ਛੇਤੀ ਬਣ ਜਾਂਦੀ ਹੈ ਨਾਲੇ ਦਾਲ। ਸਬਜ਼ੀ ਵੀ ਹਨਾ ਮੈਂ ਕੱਢ ਕੇ ਰੱਖਤੀ ਹੁਣ, ਮੈਂ ਕਿਹਾ ਚੱਲ ਕੱਲ੍ਹ ਨੂੰ ਹੀ ਬਣਾ ਲਾਂਗੇ ਸਬਜ਼ੀ ਵਗੈਰਾ ਵੀ, ਨਾਲੇ ਵਧੀਆ ਸਬਜ਼ੀ। ਮੈਂ ਨਾ ਇੱਕ ਯੂਨਿਕ ਜੀ ਲੈ ਕੇ ਆਉਂਗੀ ਰੈਸਪੀ, ਜ਼ਰੂਰ ਤੁਸੀਂ ਦੇਖਿਓ, ਵੀਡੀਓ ਨੂੰ ਫੁੱਲ ਵਾਚ ਕਰਿਓ ਉਹ ਵਾਲੀ ਨੂੰ ਵੀ, ਤੇ ਹਰ ਵੀਡੀਓ ਨੂੰ ਵੈਸੇ ਫੁੱਲ ਵਾਚ ਕਰਦੇ, ਮੈਨੂੰ ਪਤਾ ਤੁਸੀਂ ਬਹੁਤ ਵਧੀਆ ਹੋ ਤੁਸੀਂ ਸਾਰੇ ਹਨਾ, ਜਿਹੜੇ ਮੇਰੇ ਸਬਸਕ੍ਰਾਈਬਰ ਨੇਗੇ ਬਹੁਤ ਵਧੀਆ ਨੇਗੇ ਹਨਾ, ਤੇ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਗੀ। ਜਿਹੜੇ ਨਿਊ ਹੁੰਦੇ ਆ ਪਲੀਜ਼ ਤੁਸੀਂ ਵੀ ਜ਼ਰੂਰ ਸਬਸਕ੍ਰਾਈਬ ਕਰਦਿਆ ਕਰੋ, ਨਾਲੇ ਮੇਰੀ ਵੀਡੀਓ ਫੁੱਲ ਵਾਚ ਕਰਿਆ ਕਰੋ। ਤੁਹਾਡਾ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਬਸ ਅੱਜ ਇੰਨਾ ਕੀ, ਬਸ ਇੰਨੀ ਕੀ ਵੀਡੀਓ ਬਣਾਉਣੀ ਸੀ, ਤੁਹਾਨੂੰ ਬਸ ਇੱਕ ਤਰ੍ਹਾਂ ਦੱਸਣਾ ਹੀ ਸੀਗਾ। ਬਸ ਇੱਦਾਂ ਹੀ ਚੱਲ ਰਿਹਾ ਹੈਗਾ ਅੱਜ ਕੱਲ੍ਹ ਦਿਨ, ਤਬੀਅਤ ਜੀ ਨਹੀਂ ਸੈੱਟ ਰਹਿੰਦੀ ਕਿ ਕੁਛ ਕੁਛ ਵੈਸੇ ਹੀ ਹਨਾ, ਦਿਨ ਵੀ ਛੋਟੇ ਹੋ ਗਏ ਆ। ਤੇ ਅੱਜ ਮੈਂ ਲਾਈਵ ਵੀ ਆਈ ਸੀ, ਥੋੜਾ ਟਾਈਮ ਲਈ ਲਾਈਵ ਆਈ ਸੀਗੀ, ਮੈਂ ਕਿਹਾ ਚੱਲ ਲਾਈਵ ਹੁੰਨੇ ਆ। ਉਦੋਂ ਵੀ ਹਨਾ ਮੈਂ ਠੀਕ ਜਿਹਾ ਨਹੀਂ ਸੀ ਲੱਗ ਰਿਹਾ, ਪਰ ਮੈਂ ਕਿਹਾ ਚੱਲ ਹੋ ਜਾਂਦੇ ਆ ਥੋੜਾ ਟਾਈਮ ਲਈ ਲਾਈਵ। ਤੇ ਮਾਹੀ ਦਾ ਵੀ ਫਿਰ ਸਕੂਲ ਦਾ ਟਾਈਮ ਆ ਜਾਂਦਾ, ਸਕੂਲੋਂ ਆ ਜਾਂਦੀ ਆ ਤਾਂ ਨਹੀਂ ਟਾਈਮ ਲੱਗਦਾ ਗਾ, ਇੱਦਾਂ ਇੱਦਾਂ ਦਿਨ ਨਿਕਲ ਜਾਂਦਾ। ਆਹ ਦੇਖ ਲਓ ਮੇਰੇ ਉੱਤੇ ਚੜ੍ਹ, ਮੈਂ ਤਾਂ ਸੌਕਸਾਂ ਵਗੈਰਾ ਵੀ ਪਾਈਆਂ ਹੋਈਆਂ ਨੇਗੇ, ਦੇਖ ਲਓ ਇੰਨੀ ਠੰਡ ਲੱਗ ਰਹੀ ਆ। ਥੱਲੇ ਉਹਨੇ ਤਾਂ ਠੰਡ ਲੱਗਦੀ, ਕੋਠੇ ਤੇ ਜਾਂਦੇ ਤਾਂ ਗਰਮੀ, ਇਹੋ ਜਿਹੇ ਮੌਸਮ ਜਿਹੇ ਹੋਏ ਹੋਏ ਆ। ਬਸ ਜੀ ਮੈਂ ਇੱਥੇ ਵਲੌਗ the and ਕਰਦੀ ਹਾਂ। ਜੇ ਤੁਹਾਨੂੰ ਮੇਰਾ ਅੱਜ ਦਾ ਵਲੌਗ ਵਧੀਆ ਲੱਗਿਆ ਹੋਇਆ, ਵਲੌਗ ਵਧੀਆ, ਮੈਨੂੰ ਨਹੀਂ ਪਤਾ ਤੁਹਾਨੂੰ ਵਧੀਆ ਲੱਗੂਗਾ ਕਿ ਨਹੀਂ, ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅੱਜ ਕੱਲ੍ਹ ਤਾਂ ਹਨਾ ਇਹਦੇ ਖਾਂਸੀ ਜ਼ੁਕਾਮ ਨੇ ਲਿਆ ਪਿਆ ਗਾ, ਤੁਸੀਂ ਕਹੋਗੇ ਹਰ ਵੀਡੀਓ 'ਚ ਦੀਦੀ ਇੱਦਾਂ ਕਹਿੰਦੀ ਆ ਖਾਂਸੀ ਜ਼ੁਕਾਮ ਦਾ, ਪਤਾ ਨਹੀਂ ਵਾਇਰਸ ਜਾਂ ਪਤਾ ਨਹੀਂ ਸਾਡੇ ਘਰ ਹੀ ਆ, ਪਤਾ ਨਹੀਂ ਹੋਰ ਥਾਵਾਂ 'ਤੇ ਵੀ ਹੈਗਾ ਕਿ ਨਹੀਂ, ਸਮਝ ਨਹੀਂ ਆਉਂਦੀ ਕਿ ਇੱਕ ਘਰੇ ਜਦੋਂ ਇਕੱਲਾ ਬੰਦਾ ਹੋਵੇ ਨਾ ਕੰਮ ਕਰਨ ਵਾਲਾ, ਥੋੜ੍ਹਾ ਜਿਹਾ ਔਖਾ ਹੋ ਜਾਂਦਾ ਗਾ। ਤੇ ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਜਿਹੜੇ ਨਿਊ ਨੇ, ਤੇ ਕੱਲ੍ਹ ਨੂੰ ਵਧੀਆ ਜੀ ਵੀਡੀਓ ਲੈ ਕੇ ਆਉਂਗੀ ਮੈਂ। ਕੋਸ਼ਿਸ਼ ਤਾਂ ਮੇਰੀ ਹਰ ਵਾਰੀ ਇਹੀ ਰਹਿੰਦੀ ਮੈਂ ਤੁਹਾਡੇ ਵਾਸਤੇ ਵਧੀਆ ਜੀ ਵੀਡੀਓ ਲੈ ਕੇ ਆਵਾਂ, ਪਰ ਕੀ ਕਰਾਂ ਕਈ ਵਾਰ ਹੈ ਨਾ ਮਜਬੂਰੀ ਤੇ ਕੁਛ ਆਪ ਦਾ ਹੈ ਨਾ, ਕੁਛ ਠੀਕ ਨਾ ਹੋਵੇ ਬੰਦਾ, ਥੋੜ੍ਹਾ ਜਿਹਾ ਇੱਦਾਂ ਹੋ ਜਾਂਦਾ ਗਾ। ਚਲੋ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜਿਹੜੇ ਨਿਊ ਨੇ ਮੇਰੇ ਚੈਨਲ 'ਤੇ। ਤੇ ਬਾਕੀ ਤਾਂ ਮੈਨੂੰ ਪਤਾ ਹੈਗਾ ਮੇਰੇ ਜਿਹੜੇ ਸਬਸਕ੍ਰਾਈਬਰ ਨੇ ਬਹੁਤ ਵਧੀਆ ਨੇ, ਮੇਰੀ ਵੀਡੀਓ ਰੋਜ਼ ਵਾਚ ਕਰਦੇ ਆ ਤੇ ਦੇਖਦੇ ਆ ਮੇਰੀ ਲਾਈਫ 'ਚ ਕੀ ਚੱਲਦਾ ਗਾ। ਤੇ ਹਨਾ ਕਮੈਂਟ ਬਾਕਸ 'ਚ ਵਧੀਆ ਵਧੀਆ ਕਮੈਂਟ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।